ਹਰ ਸਾਲ ਸੰਸਾਰ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਦੁਆਰਾ ਮਾਂ ਖੇਡ kabaddi ਦੇ ਵੱਖ-ਵੱਖ ਟੂਰਨਾਮੈਂਟ ਕਰਵਾਏ ਜਾਂਦੇ ਨੇ ਤੇ ਇਟਲੀ ਦੇ ਵਿੱਚ ਵੀ ਹਰ ਸਾਲ ਵੱਡੇ kabaddi ਟੂਰਨਾਮੈਂਟ ਹੁੰਦੇ ਨੇ, ਜਿਨ੍ਹਾਂ ਨੂੰ ਸਫਲ ਕਰਨ ਦੇ ਲਈ ਨੌਜਵਾਨਾਂ ਅਤੇ ਪ੍ਰਮੋਟਰਾਂ ਦਾ ਵੱਡਾ ਯੋਗਦਾਨ ਰਹਿੰਦਾ ਹੈ। kabaddi ਕਲੱਬ ਬੈਰਗਮੋ ਅਤੇ ਕ੍ਰੇਮੋਨਾ ਦੇ ਦੁਆਰਾ kabaddi ਖੇਡ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਚੀਵੀਦਾਤੇ ਅਲ ਪਿਆਨੋ ਵਿਖੇ ਕਰਵਾਏ ਟੂਰਨਾਮੈਂਟ ਯਾਦਗਾਰੀ ਹੋ ਨਿਬੜਿਆ ਅਤੇ ਫਾਈਨਲ ਦੇ ਵਿੱਚ ਧੰਨ ਧੰਨ ਬਾਬਾ ਕਾਹਨ ਦਾਸ ਸਪੋਰਟਸ ਕਲੱਬ ਵਿਸੈਚਾ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੇਰੋਨਾ ਵਿਸੈਚਾ ਦੀ ਟੀਮ ਨੂੰ ਹਰਾ ਕੇ kabaddi ਕੱਪ ਆਪਣੇ ਨਾਮ ਕਰ ਲਿਆ ਅਤੇ ਇੱਕੀ ਯੂਰੋ ਦਾ ਨਗਦ ਇਨਾਮ ਪ੍ਰਾਪਤ ਕੀਤਾ ਹੈ, ਜਦਕਿ ਦੂਸਰੇ ਸਥਾਨ ਤੇ ਆਈ ਟੀਮ ਨੂੰ ਅਠਾਰਾਂ ਸੌ ਯੂਰੋ ਅਤੇ ਕੱਪ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਰਵਾਏ ਨੈਸ਼ਨਲ kabaddi ਦੇ ਮੁਕਾਬਲਿਆਂ ਦੇ ਵਿੱਚ kabaddi ਸਪੋਰਟਸ ਕਲੱਬ ਫਿਰੈਚਾ ਪਹਿਲੇ ਅਤੇ ਫਤਿਹ ਸਪੋਰਟਸ ਕਲੱਬ ਬੈਰਗਮੋ ਦੀ ਟੀਮ ਦੂਸਰੇ ਸਥਾਨ ਤੇ ਰਹੀ ਹੈ। ਇਸ ਮੌਕੇ ਬੱਚਿਆਂ ਦੀਆਂ ਦੌੜਾਂ ਦੇ ਮੁਕਾਬਲੇ ਵੀ ਕਰਵਾਏ ਗਏ ਨੇ ਅਤੇ ਜੇਤੂਆਂ ਨੂੰ ਟਰਾਫੀਆਂ ਅਤੇ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਪ੍ਰਬੰਧਕਾਂ ਦੇ ਦੁਆਰਾ ਟੂਰਨਾਮੈਂਟ ਮੌਕੇ ਸਹਿਯੋਗ ਕਰਨ ਵਾਲੇ ਸਾਥੀ ਪ੍ਰਮੋਟਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ kabaddi ਟੂਰਨਾਮੈਂਟ ਦੇ ਵਿੱਚ ਅਮਨ ਅਤੇ ਮੋਹਿਤ ਦੇ ਦੁਆਰਾ ਵਧੀਆ ਕਮੈਂਟਰੀ ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕੀਤਾ ਅਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਦਵਿੰਦਰ ਕੋਹੀਨੂਰ ਨੇ ਵੀ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਭਰੀ ਹੈ ਅਤੇ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕੀਤਾ ਹੈ। ਤੇ ਟੂਰਨਾਮੈਂਟ ਦੇ ਪ੍ਰਬੰਧਕ ਰਜਿੰਦਰ ਸਿੰਘ ਰੰਮੀ ਅਤੇ ਜੀਤਾ ਕ੍ਰੇਮੋਨਾ ਨੇ ਆਏ ਹੋਏ ਦਰਸ਼ਕਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਸਮੂਹ ਪ੍ਰਮੋਟਰਾਂ ਅਤੇ ਸਪੋਰਟਰਾਂ ਨੂੰ ਟੂਰਨਾਮੈਂਟ ਤੇ ਸਫਲ ਹੋਣ ਦੀ ਵਧਾਈ ਦਿੱਤੀ ਹੈ ਅਤੇ ਉਹਨਾਂ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ ਹੈ।
ਤੇ ਪਹੁੰਚਣ ਜੀ ਚੀਵੀਦਾਤੇ ਦੀ ਧਰਤੀ ਤੇ, ਜਿੱਥੇ ਅੱਜ ਬੈਰਗਮੋ ਤੇ ਕਰਮੋਨੇ ਵੱਲੋਂ ਸਾਂਝੇ ਤੌਰ ਦੇ ਉੱਤੇ kabaddi ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹਦੇ ਵਿੱਚ ਦਰਸ਼ਕਾਂ ਦੇ ਭਾਰੀ ਜਿਹੜੀ ਸੰਗਤ ਆ ਬਹੁਤ ਪਹੁੰਚੀ ਹੋਈ ਆ। ਹਾਲਾਂਕਿ ਮੀਂਹ ਵੀ ਪੈ ਰਿਹਾ, ਮਤਲਬ ਮੌਸਮ ਖਰਾਬ ਆ, ਪਰ ਲੋਕਾਂ ਦਾ ਉਤਸ਼ਾਹ ਫਿਰ ਵੀ ਬਹੁਤ ਵਧੀਆ ਆ। ਇਹ ਇਹੋ ਜਿਹੇ ਮੇਲੇ ਹੁੰਦੇ ਰਹਿਣੇ ਚਾਹੀਦੇ ਆ, ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਇਹਨਾਂ ਟੂਰਨਾਮੈਂਟਾਂ ਨਾਲ, kabaddi ਨਾਲ ਆਪਾਂ ਜੋੜ ਸਕੀਏ, ਤਾਂ ਜੋ ਜਿਹੜੇ ਬੱਚੇ ਸਾਡੇ ਇਹ ਗਰਾਊਂਡਾਂ ਵਿੱਚ ਆਉਣ ਬਜਾਏ ਕਿ ਡਿਸਕੋ ਠੇਕਿਆਂ ਜਾਂ ਬਾਰਾਂ ਪੱਬਾਂ ਦੇ ਧੂਏ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਆਈਆਂ ਹੋਈਆਂ ਟੀਮਾਂ ਦਾ ਤੇ ਇਟਲੀ ਦੇ ਕੋਨੇ-ਕੋਨੇ ਤੋਂ ਨੌਜਵਾਨਾਂ ਦਾ, ਜਿਹੜੇ ਕਿ ਇਸ kabaddi ਕੱਪ ਦੇ ਵਿੱਚ CividAte al Piano ਪਹੁੰਚੇ ਨੇ ਤੇ ਕ- kabaddi ਦੇ ਮੈਚਾਂ ਦੀ ਤੇ ਸਭ ਆਪਣੇ ਸੱਭਿਆਚਾਰ ਨੂੰ ਸਪੋਰਟ ਕਰਨ ਵਾਸਤੇ ਜਿਹੜੇ ਉਹ ਆਏ ਹੋਏ ਨੇ, ਸਾਰਿਆਂ ਦੇ ਜੀ ਆਇਆਂ ਨੂੰ ਆ। ਇਹ ਅੱਜ kabaddi ਕੱਪ ਜਿਹੜਾ ਮਾਤਾ ਸਾਹਿਬ ਕੌਰ ਕੋਵੋ ਗੁਰੂ ਘਰ ਵੱਲੋਂ ਤੇ ਜੀਤਾ ਕਰਮੋਨਾ ਰਲ ਕੇ ਜਿਹੜਾ ਬਹਿਰਗਮੋ ਤੇ ਕਰਮੋਨੇ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇਹੋ ਜਿਹੇ ਉਪਰਾਲੇ ਜਿਹੜੇ ਪਹਿਲਾਂ ਤੋਂ ਵੀ ਤਿੰਨ ਚਾਰ ਸਾਲ ਤੋਂ ਅਸੀਂ ਬਰੇਸੀਆ ਦਾ ਜਿਹੜਾ ਮੈਚ ਅੱਗੇ ਵੀ ਕਰਦੇ ਆਏ ਆ। ਹੁਣ ਵੀ ਤੇਈ ਤਰੀਕ ਨੂੰ ਇੱਕ ਕਰਮੋਨੇ ਮੈਚ ਜਿਹੜਾ ਉਹ ਵੀ ਬਹਿਰਗਮੋ ਤੇ ਕਰਮੋਨੇ ਦੀ ਟੀਮਾਂ ਵੱਲੋਂ ਜਿਹੜਾ ਉਹ ਕੀਤਾ ਜਾਊਗਾ। ਸੋ ਸਾਰੇ ਹੀ ਆਏ ਹੋਏ ਵੀਰਾਂ ਦਾ ਜੀ ਆਇਆਂ ਨੂੰ ਆਖਦੇ ਹਾਂ। ਇਹ ਜਿਹੜਾ ਆਪਣਾ ਸੱਭਿਆਚਾਰ ਆਪਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਆਣ ਕੇ ਵੀ ਜਿਹੜਾ ਕਾਇਮ ਰੱਖਿਆ, ਉਹਨੂੰ ਸਾਰੇ ਸਪੋਰਟ ਕਰਦੇ ਨੇ। ਸੋ ਇਦਾਂ ਹੀ ਜਿਹੜੇ ਮੈਚ ਨੇ ਇੱਕ ਆਪਣੇ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਉਹਨਾਂ ਨੂੰ ਉਤਸ਼ਾਹ ਕਰਦੇ ਆ। ਸੋ ਇਦਾਂ ਹੀ ਜਿਹੜੇ ਮੈਚ ਨੇ ਉਹ ਚੱਲਦੇ ਰਹਿਣਗੇ। ਸੋ ਸਾਰੇ ਜਿਹੜੇ ਆਏ ਸੱਜਣ ਨੇ ਉਹ ਵੀ ਵੱਧ ਤੋਂ ਵੱਧ ਜਿਹੜੀ ਆ ਸਪੋਰਟ ਵੀ ਕਰਿਆ ਕਰੋ ਤੇ ਰੌਣਕ ਮੇਲਾ ਜਿੱਦਾਂ ਆਪਾਂ ਕਹਿ ਦਈਏ ਵੀ ਆਪਣਾ ਇੱਕ kabaddi ਕੱਪ ਨੂੰ ਰੌਣਕਾਂ ਜਿਹੜੀਆਂ ਨੇ ਉਹ ਵੀ ਵਧਾਏ ਕਰੀਏ। ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।